ਜੋ ਤੁਸੀਂ ਦਗਾ ਸਾਡੇ ਨਾਲ ਕੀਤਾ ਹੈ, ਜੋ ਬੇਈਮਾਨੀ ਤੁਸੀਂ ਸਾਡੇ ਨਾਲ ਕੀਤੀ ਹੈ, ਇਹ ਅਕਾਲ ਤਖਤ ਦੇ ਪਟਲ ਦੇ ਉੱਪਰ ਇਤਿਹਾਸ ਹੈਗਾ, ਸ਼ਾਇਦ ਰੂੜ ਸਿੰਘ ਨੇ ਵੀ ਨਹੀਂ ਕੀਤੀ। ਅੱਜ ਤੁਸੀਂ ਦੋ ਤਿੰਨ ਜਥੇਦਾਰ ਖੜੇ ਕਰਕੇ ਲੋਕਾਂ ਨੂੰ ਸਜ਼ਾਵਾਂ ਸੁ- ਸੁਣਾ ਰਹੇ ਹੋ, ਇਹਦਾ ਕੀ ਮਤਲਬ ਹੈਗਾ? ਮੈਂ ਸਿਰਫ ਗੱਲ ਅੱਜ ਦੀ ਤੁਹਾਡੇ ਕੋਲ ਕਰਦਾ ਹਾਂ ਬਈ ਤੁਸੀਂ ਮੇਰੇ ਤੇ ਇਲਜ਼ਾਮ ਕਿਉਂ ਲਗਾਇਆ? ਮੇਰੇ ਨਾਲ, ਮੈਂ ਇਸ ਵਕਤ ਬਿਮਾਰ ਆਦਮੀ ਹਾਂ। ਕੱਲ੍ਹ ਮੈਂ ਹਸਪਤਾਲ ਵਿੱਚ ਸੀ ਤੇ ਮੈਨੂੰ ਪਤਾ ਲੱਗਾ ਹਸਪਤਾਲ ਤੋਂ, ਤੇ ਮੈਂ ਸ਼ੌਕ ਵਿੱਚ ਆ ਗਿਆ। ਜੇ ਤੁਹਾਡੇ ਵਰਗੇ ਵਕਤ ਗੁਰੂ ਨਾਨਕ ਸਾਹਿਬ ਹੁੰਦੇ, ਤੁਸੀਂ ਤੇ ਉਹਨਾਂ ਨੂੰ ਵੀ ਤਲਬ ਕਰ ਲੈਣਾ ਸੀ, ਆਓ ਜੀ ਗੁਰੂ ਨਾਨਕ ਸਾਹਿਬ, ਜਿਹੜਾ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋ। ਮੈਂ ਇੱਕ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਕਿਹੜੀ ਤਾਕਤ ਹੈ ਜਿਹੜੇ ਤੁਹਾਡੇ ਪਿੱਛੇ ਲੱਗੀ ਹੈ, ਜਿਹੜੀ ਅੱਜ ਪਾਰਟੀ ਨੂੰ ਵੀ ਮਾਰ ਰਹੀ ਹੈ, ਸਿੱਖਾਂ ਨੂੰ ਵੀ ਮਾਰ ਰਹੀ ਹੈ? ਮੇਰੀ ਟੇਲ ਬੋਨ ਟੁੱਟੀ ਹੋਈ ਹੈ, ਮੈਂ ਇਸ ਵਕਤ ਸਫ਼ਰ ਕਰਨ ਦੇ ਕਾਬਲ ਨਹੀਂ ਹੈਗਾ ਔਰ ਜਿਸ ਵਕਤ ਮੈਂ ਸਿਹਤ ਠੀਕ ਹੋਏਗੀ, ਮੈਂ ਗਿਆਨੀ ਰਘਵੀਰ ਸਿੰਘ ਤੁਹਾਡੇ ਕੋਲ ਜ਼ਰੂਰ ਆਵਾਂਗਾ, ਤੁਹਾਡੇ ਨਾਲ ਬਚਨ ਬਿਲਾਸ ਵੀ ਕਰਾਂਗਾ, ਤੁਹਾਨੂੰ ਇਨਫੋਰਮੇਸ਼ਨ ਵੀ ਦਿਆਂਗਾ, ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਬੁਲਾ ਲੈਣਾ। ਇੱਜੜ ਪੰਜਾਬੀ ਦਾ ਲਫ਼ਜ਼ ਹੈ ਔਰ ਪੋਠੋਹਾਰੀ ਲੈਂਗੁਏਜ ਦਾ ਲਫ਼ਜ਼ ਹੈ। ਜਿਸ ਤਰ੍ਹਾਂ ਘਰ ਦੇ ਵਿੱਚ ਕੋਈ ਬੰਦੇ ਬੜੇ ਆ ਜਾਣ ਤਾਂ ਉਹਨਾਂ ਨੂੰ ਕਹੀਦਾ, ਯਾਰ ਕੀ ਇੱਜੜਾਂ ਦੇ ਇੱਜੜ ਤੁਸੀਂ ਆ ਗਏ ਹੋ, ਅਸੀਂ ਤੇ ਬੁਲਾਏ ਨਹੀਂ ਸੀ। ਮੈंने ਇਹੀ ਗੱਲ ਕੀਤੀ ਹੈ ਕਿ ਵੀ ਤੁਸੀਂ ਇੱਜੜ ਬੁਲਾ ਲਏ, ਨਤੀਜਾ ਕੀ ਨਿਕਲਿਆ? ਮੈਂ ਕੋਈ ਇਹਨਾਂ ਨੂੰ ਗਾਲ ਥੋੜ੍ਹੀ ਕੱਢੀ ਹੈ, ਕੋਈ ਇਹਨਾਂ ਦੇ ਸ਼ਾਨ ਦੇ ਸ਼ਾਇਆ ਥੋੜ੍ਹੀ ਗੱਲ ਕੀਤੀ ਹੈ, ਕੁਛ ਨਹੀਂ ਕਿਹਾ ਮੈਂ।
ਕਿ ਜਾਓਗੇ sriakaltakhatsahib ਨਤਮਸਤਕ ਹੋਗੇ?
मैं तो कहा था जिस दिन मेरी सेहत ठीक हुई जरूर जाऊंगा। मेरा दिल भी बड़ा कर रहा है जाने का। जिस दिन मेरी सेहत ठीक हुई मैं जरूर जाऊंगा। अकाल तख्त साहब जाकर गुरु हरगोबिंद पातशाह को अरदास करूंगा भाई गुरु नानक साहब ने यह फरमाया है भाई तख्त के लायक जो हो उसी को तख्त पे बैठाया जाए, जो तख्त के लायक नहीं है उनको तख्त पे नहीं बैठाना चाहिए।
क्या ये कुछ अ, जत्थेदारों ने अ, अ, आमंत्रित भी किया था सभी लोगों को, लेकिन उसमें सिर्फ छह ही लोग पहुंचे थे। क्या ये वर्ड उससे कहीं ना कहीं आहत हुए थे आप लोग?
देखो जी, इनका कोई नहीं है लेने देने वाला। दो साल पहले राजा वड़िंग जा रहा है पगड़ी उतार के, अब उसको दाढ़ी काट के, पहली बात तो यह है, उसने दाढ़ी काटी है तो वो सिक्खी से खारिज हो चुका है, तुमने उसको बुलाया क्यों? यहाँ पर खाली सिख बुलाते हैं, गैर सिखों का जम, जमावड़ा यहाँ पर नहीं होता, ना ही वो आंसरेबल है। ये सारी चालें बीजेपी की हैं और उसके संबंध में सारा काम हो रहा है। बीजेपी ये समझ रहा है भी अकाली दल को मार के हम पंजाब में राज कर लेंगे, जो कि एक बहुत दूर की सोच है। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਮੈਂ ਤਮਾਮ ਸਿੱਖ ਸੰਗਤ ਨੂੰ, ਧਾਰਮਿਕ ਸ਼ਖਸੀਅਤਾਂ ਨੂੰ ਔਰ ਉਹਨਾਂ ਸ਼ਖਸੀਅਤਾਂ ਨੂੰ ਫਤਿਹ ਅਰਜ਼ ਕਰ ਰਿਹਾ ਜਿਨ੍ਹਾਂ ਨੂੰ ਧਰਮ ਦਾ ਗਿਆਤਾ ਹੈਗਾ, ਧਰਮ ਦੀ ਸੋਝੀ ਹੈ ਕਿ ਬਾਣੀ ਦੀ ਸੋਝੀ ਹੈ ਕਿ ਔਰ ਬਾਣੀ ਉੱਪਰ ਆਪਣਾ ਜੀਵਨ ਬਤੀਤ ਕਰ ਰਹੇ ਹਨ, ਉਹਨਾਂ ਨੂੰ ਮੇਰੀ ਸਿਨੇਮਰ ਫਤਿਹ ਹੈ। ਕੱਲ੍ਹ ਦਾ ਵਾਕਿਆ ਜਿਹੜਾ ਅਕਾਲ ਤਖਤ ਸਾਹਿਬ 'ਤੇ ਹੋਇਆ ਹੈ, ਮੈਨੂੰ ਪਹਿਲੇ ਤੇ ਗੱਲ ਸਮਝ ਹੀ ਨਹੀਂ ਆਈ ਵੀ ਮੇਰਾ ਨਾਂ ਕਿਉਂ ਲਿਆ ਗਿਆ ਹੈ। ਮੈਂ ਤਾਂ ਸਿਰਫ ਗਿਆਨੀ ਹਰਪ੍ਰੀਤ ਸਿੰਘ ਨੂੰ ਚਿੱਠੀ ਲਿਖਣ ਜਾ ਰਹੇ ਹੋ, ਕਦੀ ਅਮਰੀਕਾ ਜਾ ਰਹੇ ਹੋ, ਟਿਕਟਾਂ ਭੇਜਣ ਵਾਲੇ ਤੁਹਾਨੂੰ ਭੇਜ ਦਿੰਦੇ ਨੇ, ਉੱਥੇ ਤੁਸੀਂ ਪੈਸੇ ਭਰਾ ਕੇ ਖੂਬ ਲਿਆਂਦੇ ਹੋ। ਅੱਜ ਦੀ ਤਰੀਕ ਵਿੱਚ ਜੋ ਮੇਰੇ ਕੋਲ ਰਿਪੋਰਟ ਹੈ, ਉਹ ਕਰੋੜਾਪਤੀ ਹੋ ਤੁਸੀਂ, ਤੇ ਪਰ ਤੁਸੀਂ ਧਰਮ ਦਾ ਪ੍ਰਚਾਰ ਤੇ ਕਿਸੇ ਵੀ ਗੁਰਦੁਆਰੇ ਜਾ ਕੇ ਨਹੀਂ ਕਰਦੇ, ਅੰਮ੍ਰਿਤ ਸੰਚਾਰ ਕਿਸੇ ਵੀ ਗੁਰਦੁਆਰੇ ਜਾ ਕੇ ਨਹੀਂ ਕਰਦੇ। ਹੈੱਡਮਾਸਟਰ ਜਿੱਕਣ ਬੈਠਿਆ, ਦੋ ਮਿੰਟ ਕਥਾ ਕੀਤੀ ਤੇ ਆ ਕੇ ਬਾਹਰ ਬੈਠ ਕੇ ਚਲਾ ਗਿਆ। ਇਹ ਵਾਸ਼ਿੰਗਟਨ ਦੇ ਗੁਰਦੁਆਰੇ ਵਿੱਚ ਮੈਨੂੰ ਮੇਰੇ ਮਿੱਤਰ ਨੇ ਦੱਸਿਆ ਬਈ ਪੰਜ ਮਿੰਟ ਗਿਆਨੀ ਜੀ ਆ ਕੇ ਇੱਥੇ ਬੈਠੇ ਤੇ ਬੈਠ ਕੇ ਚਲੇ ਗਏ ਥੈਲਾ ਲੈ ਕੇ ਆਪਣਾ। ਤੁਹਾਡਾ ਕੰਮ ਸਿਰਫ ਹੈਗਾ ਜਿਸ ਗੁਰਦੁਆਰੇ ਜਾਣਾ ਉੱਥੋਂ ਥੈਲਾ ਲੈ ਕੇ ਆ ਜਾਣਾ ਹੈ। ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਅੱਜ ਪੰਜ ਸਾਲ ਛੇ ਸਾਲ ਹੋ ਗਏ ਨਾ ਜਥੇਦਾਰ ਅਕਾਲ ਤਖਤ ਬਣਿਆ, ਕਿਤਨੇ ਪ੍ਰਾਣੀਆਂ ਨੂੰ ਅੰਮ੍ਰਿਤਪਾਨ ਕਰਵਾਇਆ ਹੈ? ਸਾਢੇ ਤਿੰਨ ਕਰੋੜ ਆਬਾਦੀ ਸਿੱਖਾਂ ਦੀ ਹੈਗੀ ਪੰਜਾਬ ਦੇ ਵਿੱਚ, ਸਾਢੇ ਤਿੰਨ ਲੱਖ ਸਿੱਖਾਂ ਨੂੰ ਵੀ ਅੰਮ੍ਰਿਤਪਾਨ ਕਰਾਇਆ ਹੈ, ਸਾਢੇ ਤਿੰਨ ਹਜ਼ਾਰ ਸਿੱਖਾਂ ਨੂੰ ਵੀ ਅੰਮ੍ਰਿਤਪਾਨ ਕਰਵਾਇਆ ਹੈ। ਕੀਤਾ ਕੀ ਹੈ?
ਤੁਹਾਡੇ ਵਰਗੇ ਬੰਦਿਆਂ ਬਾਰੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਏ। ਬੰਦੇ ਨੂੰ ਪੋਜੀਸ਼ਨ ਉਹ ਲੈਣੀ ਚਾਹੀਦੀ ਹੈ ਜੋ ਉਸ ਦੇ ਕਾਬਲ ਹੋਵੇ। ਜੋ ਝੂਠ ਔਰ ਕੁਫਰ ਗਿਆਨੀ ਹਰਪ੍ਰੀਤ ਸਿੰਘ ਤੁਸੀਂ ਸਾਡੇ ਨਾਲ ਬੋਲਿਆ, ਜੋ ਤੁਸੀਂ ਦਗਾ ਸਾਡੇ ਨਾਲ ਕੀਤਾ, ਜੋ ਬੇਈਮਾਨੀ ਤੁਸੀਂ ਸਾਡੇ ਨਾਲ ਕੀਤੀ ਹੈ, ਇਹ ਅਕਾਲ ਤਖਤ ਦੇ ਪਟਲ ਦੇ ਉੱਪਰ ਇਤਿਹਾਸ ਹੈਗਾ, ਸ਼ਾਇਦ ਰੂੜ ਸਿੰਘ ਨੇ ਵੀ ਨਹੀਂ ਕੀਤੀ। ਤੁਸੀਂ ਸਾਨੂੰ ਅਕਾਲ ਤਖਤ ਤੇ ਬੁਲਾਇਆ, ਸਿਰਸੇ ਨੂੰ ਵੀ ਬੁਲਾਇਆ, ਤੁਸੀਂ ਕਿਹਾ ਜੀ ਇਹ ਮਸਲੇ ਬੜੇ ਗੰਭੀਰ ਹੈਗੇ ਤੇ ਮੈਨੂੰ ਦਸ ਦਿਨ ਦਾ ਟਾਈਮ ਦਿਓ, ਮੈਂ ਸੁਲਟਾ ਦਿਆਂਗਾ। ਅੱਜ ਸਾਢੇ ਚਾਰ ਸਾਲ ਹੋ ਗਏ, ਮਸਲਾ ਸੁਲਟਾਣਾ ਕਿਸੇ ਸ਼ੁਰੂ ਹੀ ਨਹੀਂ ਕੀਤਾ। ਫਿਰ ਤੁਸੀਂ ਮੈਨੂੰ ਟੈਲੀਫੋਨ ਤੇ ਜਦ ਮੈਂ ਤੁਹਾਨੂੰ ਕਿਹਾ ਵੀ ਸਰਸਾ ਪੰਥ ਦੀ ਪਿੱਠ ਵਿੱਚ ਛੁਰੀ ਮਾਰ ਕੇ ਚਲਾ ਗਿਆ ਭਾਜਪਾ 'ਚ, ਤੇ ਤੁਸੀਂ ਮੈਨੂੰ ਕਿਹਾ ਹਾਏ ਹਾਏ ਬੜਾ ਜ਼ੁਲਮ ਹੋ ਗਿਆ ਵਿਚਾਰੇ ਸਰਸੇ ਨਾਲ। ਜੇ ਤੁਹਾਡਾ ਇਤਨਾ ਪਿਤਰੀ ਪਿਆਰ ਸੀ, ਆਪਣਾ ਪਿਆਰ ਤੁਸੀਂ ਜਗ ਜ਼ਾਹਿਰ ਕਰੋ, ਲੋਕਾਂ ਨੂੰ ਕਿਉਂ ਤੁਸੀਂ ਬੇਵਕੂਫ ਬਣਾਉਂਦੇ ਪਏ ਹੋ? ਅੱਜ ਤੁਸੀਂ ਦੋ ਤਿੰਨ ਜਥੇਦਾਰ ਖੜੇ ਕਰਕੇ ਲੋਕਾਂ ਨੂੰ ਸਜ਼ਾਵਾਂ ਸੁਣਾ ਰਹੇ ਹੋ, ਇਹਦਾ ਕੀ ਮਤਲਬ ਹੈਗਾ? ਲੋਕ ਸੁਣਾਓ, ਜਿਨ੍ਹਾਂ ਨੇ ਕੋਈ ਕਸੂਰ ਕੀਤਾ ਸੁਣਾਓ, ਪਰ ਪਿਕ ਐਂਡ ਚੂਜ਼ ਦੀ ਜਿਹੜੀ ਪਾਲਿਸੀ ਹੈਗੀ ਇਹ ਕਿੱਥੋਂ ਦੀ ਠੀਕ ਹੈਗੀ? ਜਿਹੜੇ ਚੌਵੀ ਮੈਂਬਰ ਦਿੱਲੀ ਗੁਰਦੁਆਰਾ ਕਮੇਟੀ ਦੇ ਉਸ ਵਕਤ ਪੁਸ਼ਤ ਪਨਾਹੀ ਕਰਨ ਅਕਾਲ ਤਖਤ ਸਾਹਿਬ ਪਹੁੰਚੇ ਸਨ, ਦਿੱਲੀ ਗੁਰਦੁਆਰਾ ਕਮੇਟੀ ਦੇ ਪੈਸਿਆਂ ਤੋਂ ਟਿਕਟਾਂ ਖਰਚ ਕੇ ਸਰਸਾ ਪ੍ਰਧਾਨ ਹੁੰਦਾ ਸੀ, ਇਹ ਇਹ ਇਸ ਨੂੰ ਕਿਉਂ ਨਹੀਂ ਸੱਦਿਆ ਗਿਆ ਜੀ? ਇਸ ਕੋਲ ਕਿਉਂ ਨਹੀਂ ਪੁੱਛ ਪੜਤਾਲ ਕੀਤੀ ਗਈ? ਤੁਸੀਂ ਪਿਛਲੀ ਵਾਰੀ ਕਿਹਾ ਜੀ ਤੂੰ ਦਾੜ੍ਹੀ ਨਹੀਂ ਰੰਗੇਗਾ, ਉਸਨੇ ਪ੍ਰਧਾਨ ਬਣਨਾ ਸੀ, ਕਹਿੰਦਾ ਜੀ ਨਹੀਂ ਰੰਗਾਂਗਾ, ਫਿਰ ਦਾੜ੍ਹੀ ਰੰਗ ਲਈ, ਫਿਰ ਕੱਟ ਵੀ ਲਈ। ਹਰ ਹਫ਼ਤੇ ਇੱਕ ਨਾਈ ਨੂੰ ਘਰ ਬੁਲਾਉਂਦਾ, ਕਦੀ ਕਿਸੇ ਦਾ ਸਿਰ ਮੁਨਾਉਂਦਾ, ਕਦੀ ਪਰਿਵਾਰ ਦੇ ਕਿਸੇ ਮੈਂਬਰ ਦਾ ਸਿਰ ਮੁਨਾਉਂਦਾ। ਅਸੀਂ ਉਹਨਾਂ ਗੱਲਾਂ ਤੋਂ ਕੁਝ ਨਹੀਂ ਲੈਣਾ। ਸਿੱਖੀ ਦਾਇਰੇ ਦੇ ਵਿੱਚ ਸਰਸੇ ਕੋਲ ਸਿੱਖਣ ਵਾਸਤੇ ਸਾਡੇ ਕੋਲ ਕੁਝ ਵੀ ਨਹੀਂ ਹੈਗਾ। ਮੈਂ ਸਿਰਫ ਗੱਲ ਅੱਜ ਦੀ ਤੁਹਾਡੇ ਕੋਲ ਕਰਦਾ ਹਾਂ ਬਈ ਤੁਸੀਂ ਮੇਰੇ ਤੇ ਇਲਜ਼ਾਮ ਕਿਉਂ ਲਗਾਇਆ? ਮੇਰੇ ਨਾਲ ਮੈਂ ਇਸ ਵਕਤ ਬਿਮਾਰ ਆਦਮੀ ਹਾਂ। ਕੱਲ੍ਹ ਮੈਂ ਹਸਪਤਾਲ ਵਿੱਚ ਸੀ ਤੇ ਮੈਨੂੰ ਪਤਾ ਲੱਗਾ ਹਸਪਤਾਲ ਤੋਂ, ਤਾਂ ਮੈਂ ਸ਼ੌਕ ਵਿੱਚ ਆ ਗਿਆ।
ਤੇ ਮੈਂ ਗੁਰੂ ਅੱਗੇ ਉਸ ਵਕਤ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਜੇ ਮੇਰੇ ਤੇ ਭੋਰਾ ਜਿਤਨੀ ਵੀ ਤੇਰੀ ਰਹਿਮਤ ਬਖਸ਼ਿਸ਼ ਹੈਗੀ, ਮੈਨੂੰ ਕੱਲ੍ਹ ਸਵੇਰ ਤੱਕ ਜ਼ਿੰਦਗੀ ਦੇ ਦੇ, ਮੈਂ ਆਪਣੀ ਬਾਈਟ ਦੇ ਕੇ ਫਿਰ ਬੇਸ਼ੱਕ ਮੇਰੇ ਮੇਰੇ ਸਵਾਸ ਲੈ ਲੈ। ਕਿਧਰੇ ਇਹ ਨਾ ਹੋਵੇ ਮੇਰੇ ਸਵਾਸ ਚਲੇ ਜਾਣ ਤੇ ਮੈਂ ਕੋਈ ਗੱਲ ਕਰਨ ਜੋਗੀ ਰਵਾਂ ਨਾ। ਜਥੇਦਾਰ ਸਾਹਿਬ, ਮੈਂ ਕੌਣ ਹੁੰਦਾ ਤੁਹਾਨੂੰ ਸਮਝਾਉਣ ਵਾਸਤੇ? ਕਮ ਸੇ ਕਮ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਹੀ ਪੜ੍ਹ ਲਵੋ। ਲੱਖ ਚੁਰਾਸੀ ਭਰਮਤੇ ਭਰਮਤੇ ਦੁਰਲਭ ਜਨਮ ਅਬ ਪਾਇਓ, ਰੇ ਮੂੜੇ ਤੂੰ ਹੋਛੇ ਰਸ ਲਪਟਾਇਓ। ਲੱਖ ਚੁਰਾਸੀ ਜੂਨਾਂ ਤੋਂ ਬਾਅਦ ਇਹ ਤੁਹਾਨੂੰ ਜੀਵਨ ਮਿਲਿਆ, ਹੋਰ ਉੱਤਮ ਜੀਵਨ ਮਿਲਿਆ, ਹੋਰ ਤੁਹਾਡੇ ਮਾਂ ਪਿਓ ਨੇ ਚੰਗੇ ਕੰਮ ਕੀਤੇ ਨੇ, ਤੁਹਾਨੂੰ ਅਕਾਲ ਤਖਤ ਸਾਹਿਬ ਦੀ ਪੋਸਟ ਮਿਲ ਗਈ ਹੈ। ਪਰ ਉਹ ਕਹਿੰਦੇ ਨਾ, ਪਿਛੋਕੜ ਨਹੀਂ ਜਾਂਦਾ, ਪਿਛੋਕੜ ਨਹੀਂ ਜਾਂਦਾ ਬੰਦੇ ਦਾ। ਤੁਹਾਨੂੰ ਪੋਸਟਾਂ ਮਿਲ ਗਈਆਂ ਪਰ ਪਿਛੋਕੜ ਨਹੀਂ ਗਿਆ। ਨਾਲ ਲਾ ਲਿਆ ਤੁਸੀਂ ਗਿਆਨੀ ਰਘਵੀਰ ਸਿੰਘ ਨੂੰ। ਇੱਕ ਗੱਲ ਮੈਂ ਜ਼ਰੂਰ ਗੱਲ ਕਹਿਣੀ ਚਾਹਾਂਗਾ, ਜਿੱਥੋਂ ਤੱਕ ਗਾਲ ਦਾ ਸੰਬੰਧ ਹੈ, ਗਾਲ ਤਾਂ ਗੁਰੂ ਨਾਨਕ ਸਾਹਿਬ ਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੱਢੀ ਹੋਈ ਹੈ। ਉਹਨਾਂ ਨੇ ਨਮਾਜ਼ ਨਾ ਪੜ੍ਹਨ ਵਾਲਿਆਂ ਨੂੰ ਫਰੀਦਾ ਬੇਨਵਾਜ਼ਾ ਕੁੱਤਿਆ ਇਹ ਨਾ ਭਲੀ ਰੀਤ, ਕਭੀ ਚਲੀ ਨਾ ਆਇਓ ਪੰਜੇ ਵਕਤ ਮਸੀਤ। ਜਿਹੜੇ ਰੱਬ ਦੀ ਦਰਗਾਹ ਦੀ ਆਰਾਧਨਾ ਨਹੀਂ ਕਰਦੇ, ਉਹਨਾਂ ਦੀ ਜ਼ਿੰਦਗੀ ਕੁੱਤੇ ਤੋਂ ਵੀ ਬਦਤਰ ਹੁੰਦੀ ਹੈ। ਕੁੱਤਾ ਕਿਹਾ ਹੋਇਆ ਉਸ ਨੂੰ? ਜੇ ਤੁਹਾਡੇ ਵਰਗੇ ਵਕਤ ਗੁਰੂ ਨਾਨਕ ਸਾਹਿਬ ਹੁੰਦੇ, ਤੁਸੀਂ ਤੇ ਉਹਨਾਂ ਨੂੰ ਵੀ ਤਲਬ ਕਰ ਲੈਣਾ ਸੀ, ਆਓ ਜੀ ਗੁਰੂ ਨਾਨਕ ਸਾਹਿਬ, ਜਿਹੜਾ ਅਕਾਲ ਤਖਤ ਸਾਹਿਬ ਆ ਕੇ ਪੇਸ਼ ਹੋ। ਇਤਿਹਾਸ ਸਾਡਾ ਵੀ ਗੰਧਲਾ ਹੈ। ਤੁਹਾਡੇ ਵਰਗੇ ਲੋਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਵਾਜ਼ੇ ਬੰਦ ਕਰਤੇ ਸਨ ਅਕਾਲ ਤਖਤ ਸਾਹਿਬ ਤੋਂ, ਵੀ ਤੁਸੀਂ ਨਹੀਂ ਮੱਥਾ ਟੇਕਣ ਜਾ ਸਕਦੇ। ਕੋਈ ਤੁਹਾਡੀ ਇਹ ਪਹਿਲੀ ਘਟਨਾ ਨਹੀਂ ਹੈ। ਕੀ ਪਤਾ ਤੁਸੀਂ ਤੁਹਾਡੀ ਪਿਉਂਦ ਉਹੀ ਹੋਵੇ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੋਕਿਆ ਹੈ। ਮੈਂ ਇੱਕ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਕਿਹੜੀ ਤਾਕਤ ਹੈ ਜਿਹੜੇ ਤੁਹਾਡੇ ਪਿੱਛੇ ਲੱਗੀ ਹੈ, ਜਿਹੜੀ ਅੱਜ ਪਾਰਟੀ ਨੂੰ ਵੀ ਮਾਰ ਰਹੀ ਹੈ, ਸਿੱਖਾਂ ਨੂੰ ਵੀ ਮਾਰ ਰਹੀ ਹੈ, ਗੁਰਦੁਆਰਿਆਂ ਦਾ ਪ੍ਰਬੰਧ ਵੀ ਠੀਕ ਨਹੀਂ ਕਰ ਰਹੀ ਹੈ? ਜਿੱਥੇ ਜਾਂਦੇ ਹੋ ਸਭ ਤੋਂ ਪਹਿਲੇ ਲਿਫਾਫਾ ਜੇਬ ਵਿੱਚ ਪਾਉਂਦੇ ਹੋ, ਫਿਰ ਕਹਿੰਦੇ ਹੋ ਸਿੰਘ ਸਿੱਖੋ ਬਾਣੀ ਪੜ੍ਹਿਆ ਕਰੋ, ਬਸ ਛੁੱਟੀ ਤੇ ਗਏ। ਫੀਸ ਮਿਲਦਿਆਂ ਸਾਰ ਜਿਵੇਂ ਡਾਕਟਰ ਆਪਣਾ ਸਟੈਥੋਸਕੋਪ ਹਟਾਉਂਦਾ ਨਾ ਮਰੀਜ਼ ਦੇ ਗਲੇ 'ਚੋਂ, ਐਵੇਂ ਤੁਸੀਂ ਆਪਣਾ ਭਾਸ਼ਣ ਬੰਦ ਕਰ ਦਿੰਦੇ ਹੋ। ਤੁਸੀਂ ਉਹ ਬੜਾ ਗਲਤ ਕੰਮ ਕੀਤਾ ਹੈ। ਔਰ ਦੁਨੀਆ ਦੀ ਕੋਈ ਵੀ ਕਚਹਿਰੀ ਕਿਸੇ ਵੀ ਮੁਲਕ 'ਚ ਕਿਸੇ ਵੀ ਜਗ੍ਹਾ 'ਤੇ ਇਹ ਨਹੀਂ ਕਰ ਸਕਦੀ ਵੀ ਕਿਸੇ ਨੂੰ ਬੇਦੋਸ਼ੇ ਨੂੰ ਮੁਲਜ਼ਮ ਠਹਿਰਾਇਆ ਜਾਏ, ਫਿਰ ਉਸ ਨੂੰ ਮੌਕਾ ਨਾ ਦਿੱਤਾ ਜਾਏ ਵੀ ਤੂੰ ਆਪਣੀ ਸਫਾਈ 'ਚ ਕੀ ਕਹਿਣਾ ਚਾਹੁੰਦਾ ਹੈ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਨੁਕਸਾਨਦੇਹ ਹੈਗੀਆਂ। ਲੋਕੀ ਨੌਜਵਾਨ ਅੱਗੇ ਸਿੱਖੀ ਤੋਂ ਬੜੇ ਦੂਰ ਜਾ ਰਹੇ ਨੇ ਔਰ ਦੂਰ ਵੀ ਜਾ ਰਹੇ ਨੇ ਤੁਹਾਡੀਆਂ ਇਹਨਾਂ ਹਰਕਤਾਂ ਤੋਂ। ਇਹਨਾਂ ਨੂੰ ਬੰਦ ਕਰ ਦਿਓ। ਗੁਰੂ ਸਿੱਖ ਨਾਲ ਕਦੇ ਵੀ ਨਾਰਾਜ਼ ਨਹੀਂ ਹੋਇਆ। ਕਿਤਨੀ ਦੇਰ ਦਸਮ ਪਾਤਸ਼ਾਹ ਨੇ ਭਾਈ ਮਹਾਂ ਸਿੰਘ ਦਾ ਬਤਾਵਾ ਆਪਣੇ ਕਮਰ ਕੱਸੇ ਨਾਲ ਬੰਨ੍ਹਿਆ ਰੱਖਿਆ, ਉਡੀਕਦੇ ਰਹੇ ਭਾਈ ਮਹਾਂ ਸਿੰਘ ਕਦ ਮਿਲੇਗਾ ਤੇ ਮੈਂ ਬਤਾਵਾ ਪਾੜਾਂ। ਤੁਸੀਂ ਤੇ ਮਿੰਟ ਇੱਕ ਨਹੀਂ ਲਾਇਆ, ਇੱਕ ਨੂੰ ਕੱਢ, ਦੂਏ ਨੂੰ ਕੱਢ, ਤੀਏ ਨੂੰ ਕੱਢ, ਪੰਜਵੇਂ ਨੂੰ ਕੱਢ, ਛੇਵੇਂ ਨੂੰ ਕੱਢ। ਜਿਤਨੇ ਕੱਢੇ ਨੇ ਇਤਨੇ ਸਿੱਖ ਵੀ ਬਣਾਏ ਨੇ ਕਿ ਨਹੀਂ ਬਣਾਏ ਨੇ? ਤੁਹਾਡਾ ਦਿਨ ਦਾ ਦਿਨ ਚਾਰਿਆ ਕੀ ਹੈ? ਕਾਰ ਤੇ ਬੈਠ ਕੇ ਸੈਰ ਕਰਨੀ, ਚਲੋ ਜੀ ਉਗਰਾਹੀ ਕਰਨੀ ਤੇ ਚਲੇ ਜਾਣਾ। ਦਿਨ ਚਾਰਿਆ ਕੀ ਹੈ? ਮੈਂ ਤੇ ਤੁਹਾਡੇ ਕੋਲ ਕਦੀ ਰਹਿਰਾਸ ਸਾਹਿਬ ਦਾ ਪਾਠ ਹੀ ਨਹੀਂ ਸੁਣਿਆ ਦਰਬਾਰ ਸਾਹਿਬ ਵਿੱਚ। ਤੁਸੀਂ ਤੇ ਪਾਠ ਹੀ ਨਹੀਂ ਕਰ ਕੀਤਾ ਕਦੀ। ਬੜੀ ਵਾਰ ਮੇਰੀ ਇੱਛਾ ਕੀਤੀ ਵੀ ਮੈਂ ਸੁਨੇਹਾ ਭੇਜਿਆ ਤੁਹਾਡੇ ਮੁਖਾਰਬਿੰਦ ਚੋਂ ਪਾਠ ਸੁਣਨਾ ਚਾਹੁੰਦਾ, ਸੁਣਾਓ ਪਾਠ। ਦੋ ਮਿੰਟ ਪਹਿਲੇ ਆਪਣਾ ਚੌਕਾ ਸੰਭਾਲ ਕੇ ਤੁਸੀਂ ਦਰਬਾਰ ਸਾਹਿਬ ਦੇ ਬਾਹਰ ਚਲੇ ਜਾਂਦੇ ਹੋ। ਤੁਸੀਂ ਇਹ ਵੀ ਨਹੀਂ ਦੇਖਦੇ ਹੋ ਕੋਈ ਗ੍ਰੰਥੀ ਗਲਤੀ ਕਰ ਰਿਹਾ ਤਾਂ ਉਸ ਨੂੰ ਸੁਧਾਰਨਾ ਕਿ ਨਹੀਂ ਸੁਧਾਰਨਾ। ਪਰਸੋਂ ਇੱਕ ਗ੍ਰੰਥੀ ਨੇ ਗਲਤੀ ਕੀਤੀ ਹੈ, ਕੋਲ ਬੈਠਿਆਂ ਨੇ ਸੁਧਾਰ ਕੀਤੀ ਹੈ, ਪਰ ਕੋਈ ਉਸ 'ਚ ਵੱਡੀ ਗੱਲ ਨਹੀਂ ਹੈਗੀ। ਪੰਥ ਦੇ ਵਿੱਚ ਦਫੇਟੀਆਂ ਪਾ ਕੇ ਪੰਥ ਨੂੰ ਬੇਤਾਕਤਾ ਕਰਕੇ।